ਲਖਾ ਫਤਿਹਗਰ ਚੂੜੀਆਂ ਦੀਨ ਪਿੰਦੇ ਪਿੰਡ ਤਾਲਮੇਚ ਇੱਕ ਪੋਰਟਰੀ ਫਾਰਮ ਦੇ ਮਾਲਕ ਤੇ ਹੋਇਆ ਜਾਨ ਲੈਵਾ ਹਮਲਾ ਮੌਕੇ ਤੇ ਪੁਲਿਸ ਕਰ ਰਹੀ ਹੈ ਜਾਂਚ ਪੁਰਾਣੀ ਅਰੰਝਿਤ ਦਾ ਦੱਸਿਆ ਜਾ ਰਿਹਾ ਹੈ ਮਾਮਲਾ ਬੀਤੀ ਰਾਤ ਬਟਾਲਾ ਨੇੜੇ ਅਤੇ ਹਲਕਾ ਫਤਿਹਗਰ ਚੂੜੀਆਂ ਦੀਨ ਪਿੰਦੇ ਪਿੰਡ ਤਾਲਮੇਚ ਇੱਕ ਪੋਰਟਰੀ ਫਾਰਮ ਦੇ ਮਾਲਕ ਤੇ ਜਾਨ ਲੈਵਾ ਹਮਲਾ ਹੋਇਆ ਹੈ ਤਸਦੀਕ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਉਧਰ ਇੱਕ ਸ਼ਰਾਬ ਦੇ ਠੇਕੇ ਤੇ ਗੋਲੀ ਚਲਾਉਂਦੇ ਹਨ ਗੰਮਤ ਰਹੀ ਕਿ ਕਿ ਗੋਲੀ ਉਹ शख्स ਤੇ ਲੱਗਦੀ ਪਈ ਹੈ ਸ਼ਰਾਬ ਦੇ ਠੇਕੇ ਤੇ ਪਈ ਫਰਿੱਜ ਵਿੱਚ ਲੱਗ ਜਾਂਦੀ ਹੈ ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰ ਰਹੀ ਹੈ ਕਿ ਸਖਸ ਤੇ ਗੋਲੀ ਚਲੀ ਉਸ ਦਾ ਕਹਿਣਾ ਸੀ ਕਿ ਉਹ ਪੋਟਰੀ ਫਾਰਮ ਅਤੇ ਜਿਮ ਚਲਾਉਂਦਾ ਹੈ ਅਤੇ ਨਾਲ ਲੱਗਦੇ ਪਿੰਡ ਦੇ ਨੌਜਵਾਨਾਂ ਕੋਲੋਂ ਫੀਸ ਮੰਗੀ ਸੀ ਉਹ ਫੀਸ ਨਾਲ ਤਿੰਨ ਤੋਂ ਝਗੜਾ ਹੋਇਆ ਸੀ ਉਸ ਝਗੜੇ ਦੇ ਵਿੱਚ ਉਹਨਾਂ ਤੇ ਪਰਚਾ ਵੀ ਦਰਜ ਹੋਇਆ ਸੀ ਹੁਣ ਉਹ ਪਰਚਾ ਵਾਪਸ ਲੈਣ ਲਈ ਦਬਾਅ ਬਣਾ ਰਹੇ ਸਨ ਔਰ ਮੈਨੂੰ ਲਗਾਤਾਰ ਧਮਕੀਆਂ ਵੀ ਆ ਰਹੀਆਂ ਸਨ ਇਸ ਤੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਮੇਰੇ ਤੇ ਗੋਲੀ ਚਲਾਈ ਤਫਤੀਸ਼ ਕਰ ਰਹੇ ਪੁਲਸ ਅਧਿਕਾਰੀ ਨੇ ਕਿਹਾ ਕਿ ਗੋਲੀ ਚਲਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਨੇ ਗੋਲੀ ਚਲਾਈ ਉਸ ਦੀ ਉਹਨਾਂ ਨਾਲ ਪੁਰਾਣੀ ਰੰਜਿਸ਼ ਹੈ ਜਲਦੀ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਇਹ ਗੁਰਪ੍ਰੀਤ ਸਿੰਘ ਨੇ ਰਾਤੀ ਸੇ ਮੈਨੂੰ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੀਕੇ ਸਾਹਮਣੇ ਖੜਾ ਹੈਗਾ ਤੇ ਦੋ ਆਪਣੇ ਮੋਟਰਸਾਈਕਲ 'ਤੇ ਸਵਾਰ ਇੱਕ ਸੱਜੀ ਸੱਭਾ ਤੇ ਇੱਕ ਕੋਈ ਪੀਰ ਦਾ ਮੁੰਡਾ ਇਹ ਦੋਵੇਂ ਆਏ ਆ ਮੋਰਸਲ ਤੇ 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 ਉਹਨਾਂ ਨੇ ਆਪਣੇ ਪਿਸਤਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੇ ਅਨੁਸਾਰ ਕਿ ਮਲਬੀ ਇਹਨਾਂ ਦੀ ਜਿਹੜੀ ਮਾਤਾ ਵਸਮਜੀ ਦੀ ਉਹ ਹੀ ਮਲਬੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋ ਮਕਦਮਾ ਦਰਜਾ ਹੈ ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਮਕਦਮਾ ਦਾ ਵਾਸਾ ਜੀ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਲਬੀ ਉਹਨਾਂ ਨੇ ਜਿਹੜਾ ਸਾਰਾ ਜਿਵਾਰਦਤ ਕੀਤੀ ਆ ਫਾਇਰ ਇਹਨਾਂ ਨੇ ਦੱਸੂਦਾ ਇੱਕ ਹੀ ਰੌਂਦ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮਕਦਮਾ ਦਰਜਾ ਕਰ ਦਿੱਤਾ ਵਾ ਤੇ ਗਾਂ ਤੱਕ ਹੀ ਜਿਹੜੀ ਸਾਡੀ ਉਹ ਚੱਲਦੀ ਆ। ਮੇਰਾ ਨਾਮ ਗੁਰਪ੍ਰੀਤ ਸਿੰਘ ਜੀ। ਜੀ ਤੁਸੀਂ ਇੱਥੇ ਕੀ ਹੋਇਆ ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ ਜਿਹੜੀ ਹੈ ਵਾਰਦਾਤ ਹੋਈ ਆ ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭਾਂ ਤੋੜ ਕੀਤੀ ਆ ਇੱਥੇ ਆ ਕੇ ਪਹਿਲਾਂ ਇਹਨਾਂ ਨੇ ਧਮਕੀਆਂ ਦਿੱਤੀਆਂ ਫਿਰ ਭਾਂ ਤੋੜ ਕਰਤੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ ਨਹੀਂ ਤਾਂ ਤੈਨੂੰ ਜਾਣ ਤੋਂ ਮਾਰ ਦੇਣਾ ਮੇਰੀ ਰੈਕੀ ਹੁੰਦੀ ਪਈ ਆ 10 15 ਦਿਨ ਹੋ ਗਏ ਆ ਇਹ ਜੀ ਸਾਡੇ ਨਾਲ ਦੇ ਪਿੰਡ ਦੇ ਅੰਕਲ ਦੇ ਦਾਲਮ ਦੇ ਮੁੰਡੇ ਆ ਹਾਂਜੀ ਹਾਂਜੀ ਪਹਿਲਾਂ ਰਿਕਾਰਡ ਸਾਰਾ ਸ਼ੋਕੜੇ ਨਾਂ ਦਾ ਕ੍ਰਿਮੀਨਲ ਹੀ ਆ ਹਾਂਜੀ ਪੁਲਿਸ ਸਾਥ ਦੇ ਰਹੀ ਪੂਰਾ ਤੁਸੀਂ ਇੱਥੇ ਕੀ ਕਰਨਾ ਸੀ ਜੀ ਮੈਂ ਆ ਸਾਹਮਣੇ ਦੁਕਾਨ ਤੇ ਆ ਸੀ ਮੇਰਾ ਪੋਲਟਰੀ ਫਾਰਮ ਦਾ ਕੰਮ ਆ ਮੈਂ ਤੁਹਾਨੂੰ ਦੱਸਿਆ ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਂ ਉੱਥੇ ਆਇਆ ਨ ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ ਮੇਰਾ ਨਾਮ ਅਮਰਜੀਤ ਸਿੰਘ ਜੀ ਹੋਇਆ ਸਾਰਾ ਆਪਾਂ ਦੇ ਆਪਣੇ ਧਿਆਨੇ ਤੇ ਕੰਮ ਲੱਗੇ ਹਨ ਤੇ ਸਾਨੂੰ ਮਤਲਬ ਆਵਾਜ਼ ਆਈਏ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਐਂਦਾ ਆਵਾਜ਼ ਆਈ ਸੀ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਕਿ ਗੋਲੀ ਚੱਲੀ ਹੈ ਇਹ ਕੀ ਹੋਇਆ ਸਰ ਇਹ ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ ਉਦੋਂ ਸਾਰੇ ਹੀ ਆਪਣੇ ਧਿਆਨ ਆਪਣਾ ਕੰਮ ਕਰਦੇ ਆ ਆਪਣਾ ਜਿਹਾ ਆਪਣਾ ਹਿਸਾਬਤਾ ਹੁੰਦਾ ਉਹ ਕਰ ਰਹੇ ਨੇ ਤੇ ਸਾਨੂੰ ਬਾਅਦ ਬਾਅਦ ਤੱਕ ਪਤਾ ਲੱਗਿਆ ਕਿੱਡੀ ਰੋ ਇਹ ਸਾਰਾ ਹੀ ਨਹੀਂ ਦਿਖਾਇਆ ਸਾਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਆਪਣੇ ਧਿਆਰ ਆਪਣਾ ਸੀਲ ਡੇ ਕਰਨਾ ਆਪਣਾ ਕੰਮ ਕਰ ਰਹੇ ਹਾਂ ਉਹ ਕਿੰਨਾ ਪ੍ਰਾਸ਼ਕ ਰਿਹਾ ਸੀ ਉਦੋਂ ਕਾਫੀ ਲੋਕ ਹੀ ਇੱਥੇ ਆਏ ਠੀਕ ਹਾਂਜੀ ਤੇ ਲੱਗਦਾ ਕਿਸੇ ਲੱਗੂ ਸਾਡੇ ਹਾਂਜੀ ਸੱਜੇ ਇਹ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਸਕਦੀ ਜੀ ਜੀ